ਅਗਲੀ ਖਬਰ ਲਾਸ ਐਂਜਲਸ ਤੋਂ ਆ ਰਹੀ ਆ। ਅ, ਕੈਲੀਫੋਰਨੀਆ ਦੇ ਵਿੱਚ ਇੱਕ ਜੱਜ ਨੇ ਕੱਲ ਸ਼ਾਮ ਨੂੰ ਇਹ ਜਿਹੜਾ ਡਿਸੀਜਨ ਦੇ ਦਿੱਤਾ ਸੀ ਵੀ ਜਿਹੜੇ National Guard ਲਾਏ ਗਏ ਹੈਗੇ ਆ, ਇਹ ਗਵਰਨਰ ਦੇ ਅੰਡਰ ਆਉਂਦੇ ਆ, ਅ, ਵੀ ਇਹ ਸਹੀ ਨਹੀਂ ਹੈਗੇ, ਲੀਗਲ ਨਹੀਂ। ਪਰ ਉਸ ਤੋਂ ਬਾਅਦ ਫਿਰ ਅਪੀਲ ਕੋਰਟ ਨੇ ਟੈਂਪਰੇਰੀਲੀ ਫੇਰ ਟਰੰਪ ਉਹਨਾਂ ਨੂੰ ਅਲਾਉ ਕਰ ਦਿੱਤਾ ਵੀ National Guard ਜਿਹੜੇ ਆ ਲਾਸ ਐਂਜਲਸ ਦੇ ਵਿੱਚ ਰਹਿ ਸਕਦੇ ਹੈਗੇ ਆ। ਅ, ਅ, ਤੇ ਅ, ਅਪੀਲ ਕੋਰਟ ਦਾ ਡਿਸੀਜਨ ਕੁਝ ਘੰਟਿਆਂ ਬਾਅਦ ਹੀ ਆਇਆ, ਜਦੋਂ ਫੈਡਰਲ ਜੱਜ ਨੇ ਅ, ਜਿਹੜੇ ਟਰੰਪ ਉਹਨਾਂ ਦੇ ਡਿਪਲੋਏ ਕੀਤੇ ਗਏ ਸੀ ਟਰੂਪਸ ਲਾਸ ਐਂਜਲਸ 'ਚ, ਅ, ਉਹਨਾਂ ਦੇ ਬਾਰੇ ਜਿਹੜਾ ਡਿਸੀਜਨ ਦਿੱਤਾ ਸੀਗਾ। ਕੈਲੀਫੋਰਨੀਆ ਦੇ ਗਵਰਨਰ ਗੈਵਿਨ ਨਿਊਸਮ ਤੇ ਜਿਹੜੇ ਹੋਰ ਲੋਕਲ ਆਫੀਸ਼ੀਅਲਸ ਆ, ਉਹਨਾਂ ਨੇ ਇਹ ਸਾਰੀ ਮੂਵ ਨੂੰ ਰਿਜੈਕਟ ਕੀਤਾ ਸੀ ਤੇ ਉਹ ਕਹਿੰਦੇ ਸੀ ਵੀ ਅਨਨੈਸੈਸਰੀ ਪ੍ਰੋਵੋਕੇਸ਼ਨ ਆ, ਬਿਨਾਂ ਜਾਣ ਬੁੱਝ ਕੇ ਅਹ, ਜਿਹੜਾ ਆ ਲੋਕਾਂ ਨੂੰ ਭੜਕਾਇਆ ਜਾ ਰਿਹਾ ਹੈਗਾ। ਅਹ, ਸੋ ਅਹ, ਜੱਜ ਚਾਰਲਸ ਬਰੇਅਰ, ਅਹ, ਉਹਨਾਂ ਨੇ ਜਿਹੜੇ ਜਿਹੜਾ ਪਹਿਲਾਂ ਜਿਹੜਾ ਫੈਡਰਲ ਕੋਰਟ ਦੀ ਹੀਅਰਿੰਗ ਸੀ ਉਹਨਾਂ ਦੇ ਸਾਹਮਣੇ ਹੋਈ ਸੀਗੀ। ਓਵਰਆਲ ਜੇ ਦੇਖਿਆ ਜਾਵੇ, ਹਜੇ ਵੀ ਅਹ, ਜਿਹੜਾ ਕਰਫਿਊ ਆ ਰਾਤ ਵਾਲਾ ਲਾਸ ਐਂਜਲਸ ਦੇ ਵਿੱਚ ਲੱਗਦਾ ਹੈਗਾ, ਪਰ ਅੱਗੇ ਨਾਲੋਂ ਥੋੜਾ ਜਿਹਾ ਪ੍ਰੋਟੈਸਟ ਘਟੇ ਆ। ਪਰ ਕੱਲ ਨੂੰ ਅਹ, ਦੋ ਹਜ਼ਾਰ ਤੋਂ ਵੱਧ ਪੂਰੇ ਅਮਰੀਕਾ ਦੇ ਵਿੱਚ ਲੋਕੇਸ਼ਨਾਂ ਤੇ ਨੋ ਕਿੰਗਸ ਡੇ ਕਰਕੇ ਜਿਹੜੇ ਪ੍ਰੋਟੈਸਟ ਹੋ ਰਹੇ ਆ। ਕੱਲ ਦੀ ਜਿਹੜੀ ਸਿਚੁਏਸ਼ਨ ਐਲੈਕਸ ਪਡੀਆ ਨੂੰ ਲੈ ਕੇ, ਜੋ ਕੈਲੀਫੋਰਨੀਆ ਦੇ ਸੈਨੇਟਰ ਆ, ਉਹ ਬਣੀ ਸੀਗੀ, ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਕਾਫੀ ਜ਼ਿਆਦਾ ਬੂਸਟ ਮਿਲਿਆ ਹੈਗਾ। ਅਹ ਨਿਊਸਮ ਹੋਣਾ ਦੇ ਆਬਜੈਕਸ਼ਨ ਤੋਂ ਬਾਅਦ ਵੀ ਟਰੰਪ ਉਹਨਾਂ ਨੇ ਚਾਰ ਹਜ਼ਾਰ ਤੋਂ ਵੱਧ ਜਿਹੜੇ National Guard ਤੇ ਸੱਤ ਸੌ ਦੇ ਕਰੀਬ ਮਰੀਨਸ ਆ, ਉਹ ਅਹ, ਲਾਸ ਐਂਜਲਸ ਦੇ ਵਿੱਚ ਭੇਜੇ ਸੀਗੇ। ਅਹ ਉਹਨਾਂ ਨੇ ਇਹ ਕਿਹਾ ਵੀ ਐਜ਼ ਏ ਪ੍ਰੈਜ਼ੀਡੈਂਟ ਮੈਂ National Guard ਨੂੰ ਬਿਨਾਂ ਗਵਰਨਰ ਦੇ ਕੰਸੈਂਟ ਤੋਂ ਲਾ ਸਕਦਾ ਹੈਗਾ ਆ, ਅਹ ਕਿਉਂਕਿ ਅਹ ਮੇਰਾ ਕੰਮ ਇਹ ਆ ਵੀ ਕਿਸੇ ਆਮ ਬੰਦੇ ਦਾ ਜਿਹੜਾ ਆ ਨੁਕਸਾਨ ਨਾ ਹੋਵੇ। ਸੋ ਅਹ ਜਿਹੜੀ ਸਿਚੁਏਸ਼ਨ ਆ ਅਹ ਕੈਲੀਫੋਰਨੀਆ ਦੇ ਗਵਰਨਰ ਤੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਦੇ ਵਿੱਚ ਕਾਫੀ ਰਿਫਟ ਚੱਲ ਰਹੀ ਆ। ਦੋਨਾਂ ਵੱਲੋਂ ਸ਼ਬਦੀ ਜੰਗ ਵੀ ਬਹੁਤ ਅਹ ਚੱਲ ਰਹੀ ਆ। ਦੂਸਰੇ ਪਾਸੇ ਡਿਫੈਂਸ ਸੈਕਟਰੀ ਜਿਹੜੇ ਪੀਟ ਹੈਗਸਥ ਆ, ਉਹਨਾਂ ਨੇ ਬਾਰ-ਬਾਰ ਜਿਹੜਾ ਰਿਫਿਊਜ਼ ਕੀਤਾ ਹੈਗਾ ਅਹ ਵੀ ਅਸੀਂ ਜੱਜ ਦੇ ਕਿਸੇ ਆਰਡਰ ਨੂੰ ਨਹੀਂ ਮੰਨਦੇ ਹੈਗੇ ਤੇ ਅਸੀਂ ਜਿਹੜਾ ਆ ਉੱਥੇ National Guard ਪੂਰੇ ਲਾਵਾਂਗੇ। ਅਹ ਕਾਂਗਰਸ ਦੀ ਹੀਅਰਿੰਗ ਦੇ ਵਿੱਚ ਵੀ ਉਹਨਾਂ ਨੂੰ ਕਾਫੀ ਘੇਰਿਆ ਗਿਆ, ਪਰ ਉਹਨਾਂ ਨੇ ਜਿਹੜਾ ਸਟੈਂਡ ਆ ਉਹ ਇੱਕੋ ਹੀ ਰੱਖਿਆ। ਕਹਿੰਦੇ ਵੀ ਤਿੰਨ ਸੌ ਤੋਂ ਵੱਧ ਜਿਹੜੇ ਆ ਲੋਕਾਂ ਨੂੰ ਅਰੈਸਟ ਕੀਤਾ ਜਾ ਚੁੱਕਾ ਹੈਗਾ, ਕਿਉਂਕਿ ਮੇਜਰ ਹਾਈਵੇ ਨੂੰ ਬੰਦ ਕੀਤਾ ਗਿਆ ਸੀ, ਹਾਈਵੇ ਜਿਹੜਾ ਇੱਕ ਸੌ ਇੱਕ ਹੈਗਾ ਆ। ਸੋ ਅਹ, ਅਹ, ਕਾਫੀ ਜਿਹੜਾ ਜੇ ਜਿੰਨੀਆਂ ਵੀ ਵੀਡੀਓਜ਼ ਆਈਆਂ ਹੈਗੀਆਂ, ਅਹ, ਉਹਨਾਂ ਵੱਲ ਦੇਖੋ ਤਾਂ ਜੋ ਆਈਸ ਦੀਆਂ ਗੱਡੀਆਂ ਆ, ਪੁਲਿਸ ਦੀਆਂ ਗੱਡੀਆਂ ਆ, ਉਹਨਾਂ ਦਾ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਆ ਉਹ ਕੀਤਾ ਗਿਆ ਸੀ।
ਜੀ ਬਿਲਕੁਲ। ਅ, ਅਗਲੀਆਂ ਜਿਹੜੀਆਂ ਹਰਜੋਤ ਸਿੰਘ ਜੀ ਖਬਰਾਂ ਦੇ ਵਿੱਚ ਇਸੇ ਦੀ ਜੇ ਅਪਡੇਟ ਨਾਲ ਹੀ ਕਰਦੇ ਜਾਈਏ, ਜਿਹੜਾ ਕੱਲ ਰੋਕ ਲੱਗੀ ਸੀਗੀ ਵੀ National Guard ਨਹੀਂ ਲਾ ਸਕਦੇ, ਅੱਜ ਅਪੀਲ ਕੋਰਟਸ ਨੇ ਟੈਂਪਰੇਰੀਲੀ ਇੱਕ ਵਾਰੀ ਫਿਰ ਟਰੰਪ ਉਹਨਾਂ ਨੂੰ ਅਲਾਉ ਕਰ ਦਿੱਤਾ ਹੈ ਵੀ National Guard ਐਲਏ ਦੇ ਵਿੱਚ ਉਹ ਲਗਾ ਸਕਦੇ ਆ। ਇਸ ਤੋਂ ਹੇਠਲੀ ਅਦਾਲਤ ਜਿਹਨੇ ਕੱਲ ਰਾਤੀ ਫੈਸਲਾ ਜਿਹੜਾ ਉਹ ਸੁਣਾਇਆ ਸੀ, ਅ, ਉਸ ਤੋਂ ਬਾਅਦ ਦੇ ਵਿੱਚ ਅ, ਜਿਹੜੀ ਅੱਜ ਅਪੀਲ ਕੋਰਟ ਨੇ ਟੈਂਪਰੇਰੀ ਬਲੌਕ ਲਾ ਦਿੱਤਾ ਫੈਡਰਲ ਜੱਜ ਦੇ ਉਸ ਆਰਡਰ ਦੇ ਉੱਤੇ। ਅ, ਸੋ ਅ, ਕੈਲੀਫੋਰਨੀਆ ਦੇ National Guard ਟਰੂਪਸ ਆ, ਉਹਨਾਂ ਦਾ ਕੰਟਰੋਲ ਇੱਕ ਵਾਰੀ ਫੇਰ ਟਰੰਪ ਐਡਮਿਨਿਸਟ੍ਰੇਸ਼ਨ ਦੇ ਕੋਲ ਆ। ਸੋ ਵੀ ਵਿਚਾਰੇ ਅ, ਅ, ਕਹਿ ਸਕਦੇ ਆ ਵੀ ਹੁਣ ਟੈਨਿਸ ਦੀ ਗੇਂਦ ਵਰਗੇ ਇਹਨਾਂ ਨੂੰ ਵੀ ਨਹੀਂ ਪਤਾ ਲੱਗ ਰਿਹਾ ਵੀ ਸਾਡੇ ਉੱਤੇ ਜਿਹੜੀ ਅਥਾਰਟੀ ਆ ਹੁਣ ਕਿਸ ਦੀ ਜਿਹੜੀ ਉਹ ਰਹੂਗੀ। ਪਰ ਇਹ ਜਿਹੜਾ ਫੈਡਰਲਿਜ਼ਮ ਦਾ ਮੁੱਦਾ ਇਸ ਦੇ ਵਿੱਚ ਜਿਹੜਾ ਉੱਠਿਆ ਆ, ਇਵੈਂਚੁਅਲੀ ਇਹ ਮਸਲਾ ਲੱਗਦਾ ਵੀ ਹੋਰ ਉਤਲੀਆਂ ਅਦਾਲਤਾਂ ਵਿੱਚ ਜਿਹੜਾ ਉਹ ਜਾ ਸਕਦਾ ਆ ਤੇ ਵਨਸ ਐਂਡ ਫॉर ਆਲ ਕਿਹਦੇ ਅੰਡਰ ਇਹ ਕੰਟਰੋਲ ਆ, ਕੀ ਸਟੇਟਾਂ ਦੇ ਵੱਧ ਅਧਿਕਾਰ ਰਹਿਣਗੇ, ਨਹੀਂ ਰਹਿਣਗੇ, ਇਸ ਦੇ ਉੱਤੇ ਕਾਫੀ ਵੱਡਾ ਜਿਹੜਾ ਅਸਰ ਨਾਲ ਦੇ ਨਾਲ ਆ ਜਿਹੜਾ ਉਹ ਪਵੇਗਾ। ਸੋ ਅ, ਟਰੰਪ ਹੁਣਾਂ ਨੇ ਕੱਲ ਦੇ ਫੈਸਲੇ ਤੋਂ ਬਾਅਦ ਜਿਹੜਾ ਟਵੀਟ ਇੱਕ ਵਾਰੀ ਕਰਤਾ ਸੀਗਾ, ਕਹਿੰਦਾ ਵੀ ਜੇ ਮੈਂ ਫੌਜੀ ਨਾ ਘੱਲਦਾ ਤੇ ਐਲਏ ਨੇ ਪੂਰੀ ਤਰ੍ਹਾਂ ਜਿਹੜਾ ਉਹ ਸੜ ਕੇ ਸੁਆਹ ਹੋ ਜਾਣਾ ਸੀਗਾ। ਜੱਜ ਬਰਾਇਰ ਅ, ਅ, ਜਿਹੜੇ ਆ ਉਹਨਾਂ ਨੇ ਇਹ ਫੈਸਲਾ ਜਿਹੜਾ ਉਹ ਕੱਲ ਦਿੱਤਾ ਸੀ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਗਵਰਨਰ ਨਿਊਸਮ ਆ, ਉਹਨਾਂ ਨੇ ਝੱਟ ਦੇਣੀ ਪ੍ਰੈਸ ਕਾਨਫਰੰਸ, ਸਵਾਲ ਜਵਾਬ ਜਿਹੜੇ ਉਹ ਕੀਤੇ। ਉਹਨਾਂ ਨੇ ਜਿਹੜੇ ਮਾਈਕ ਜੌਨਸਨ ਆ ਉਹਨਾਂ ਦੀ ਆਲੋਚਨਾ ਕੀਤੀ, ਕਹਿੰਦੇ ਆਪਣੇ ਆਪ ਨੂੰ ਕੱਟੜ ਧਾਰਮਿਕ ਮੰਨਣ ਵਾਲੇ ਮੈਨੂੰ ਅ, ਜਿਹੜੇ ਆ ਉਹ ਟਾਰ ਸਿੱਟਣ ਦੇ ਤੇ ਉੱਤੇ ਫੈਦਰ ਕਰਨ ਦੀਆਂ ਗੱਲਾਂ ਅ, ਜਿਹੜੀਆਂ ਆ ਉਹ ਕਰ ਰਹੇ ਸੀਗੇ। ਕਹਿੰਦੇ ਵੀ ਇਹ ਆ ਅ, ਟਰੰਪ ਹੁਣਾਂ ਦਾ ਜਿਹੜਾ ਅਮਰੀਕਾ, ਜਿਸ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਚੱਲ ਰਹੀਆਂ। ਉਹਨਾਂ ਨੇ ਉਮੀਦ ਜਤਾਈ ਵੀ ਅਪੀਲ ਕੋਰਟਸ ਦੇ ਵਿੱਚ ਵੀ ਉਹਨਾਂ ਦੇ ਹੀ ਹੱਕ ਦੇ ਵਿੱਚ ਜਿਹੜਾ ਉਹ ਫੈਸਲਾ ਆ ਸਕਦਾ ਆ। ਪਰ ਅੱਜ ਅਪੀਲ ਕੋਰਟ ਨੇ ਆਲਰੇਡੀ ਜਿਹੜੇ ਕੱਲ ਦੇ ਫੈਸਲੇ ਦੇ ਉੱਤੇ ਬਲੌਕ ਜਿਹੜਾ ਉਹ ਅ, ਲਗਾ ਦਿੱਤਾ ਹੈਗਾ ਆ। ਸੋ ਅ, ਕਾਫੀ ਕੁਛ ਜਿਹੜੇ ਚੇਂਜਸ ਆ ਅ, ਆ ਰਹੇ ਆ। ਕੱਲ ਦਾ ਜਿੱਦਾਂ ਅ, ਤੁਸੀਂ ਵੀ ਜ਼ਿਕਰ ਕੀਤਾ ਵੀ ਜਿਹੜੇ ਸੈਨੇਟਰ ਐਲੈਕਸ ਪਡੀਆ ਹੁਣਾਂ ਦੇ ਨਾਲ ਜੋ ਵਾਪਰਿਆ, ਅ, ਉਸ ਤੋਂ ਬਾਅਦ ਦੇ ਵਿੱਚ ਮਾਮਲਾ ਜਿਹੜਾ ਹੋਰ ਗੁੰਝਲਦਾਰ ਜਾਂ ਕਹਿ ਲਓ ਵੀ ਇਸ ਦੇ ਉੱਤੇ ਜਿਹੜੀ ਚਰਚਾ ਆ, ਵਿਵਾਦ ਆ, ਹੋਰ ਜ਼ਿਆਦਾ ਜਿਹੜਾ ਉਹ ਵੱਧ ਚੁੱਕਾ ਸੀਗਾ। ਆਉਂਦੇ ਸਮੇਂ ਦੇ ਵਿੱਚ ਕੀ ਸਥਿਤੀ ਜਿਹੜੀ ਆ ਅ, ਇਹਦੀ ਜਿਹੜੀ ਬਣਦੀ ਉਹ ਤੁਹਾਨੂੰ ਅਪਡੇਟ ਕਰਦੇ ਰਵਾਂਗੇ। ਤੇ ਕੱਲ ਜਿਹੜਾ ਨੋ ਕਿੰਗਸ ਡੇ ਲੈ ਕੇ ਅ, ਕਹਿ ਕਿਹਾ ਜਾ ਰਿਹਾ ਵੀ ਸੈਂਕੜੇ ਤੋਂ ਹਜ਼ਾਰਾਂ ਥਾਵਾਂ ਦੇ ਉੱਤੇ ਜਿਹੜੇ ਪ੍ਰੋਟੈਸਟ ਆ ਕੱਲ ਉਲੀਕੇ ਗਏ ਆ। ਕਹਿੰਦੇ ਵੀ ਮਿਲੀਅਨਸ ਆਫ ਲੋਕ ਕੱਲ ਦੇ ਪ੍ਰੋਟੈਸਟ ਦੇ ਵਿੱਚ ਅ, ਹਿੱਸਾ ਜਿਹੜਾ ਉਹ ਲੈ ਸਕਦੇ ਆ। ਮਰੀਨਜ਼ ਕਿੱਦਾਂ ਉੱਥੇ ਮਦਦ ਕਰਨਗੇ, ਅ, ਜਿਹੜੇ National Guard ਆ ਉਹ ਕਿੱਦਾਂ ਇਸ ਦੇ ਵਿੱਚ ਹੋਊਗਾ, ਉਹਦੇ ਬਾਰੇ ਜਿਹੜੀਆਂ ਆ ਉਹ ਅ, ਜਿਹੜੀਆਂ ਆਉਣ ਵਾਲੀਆਂ ਚੀਜ਼ਾਂ ਆ ਉਹ ਦੱਸਣਗੀਆਂ।
ਕੱਲ ਫਲੋਰੀਡਾ ਦੇ ਜਿਹੜੇ ਸ਼ੈਰਿਫ ਡਿਪਾਰਟਮੈਂਟ ਆ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਦੇ ਹੋਏ ਕਿਹਾ, ਨਾਲ ਹੀ ਉਹਨਾਂ ਨੇ ਕਿਹਾ ਵੀ ਰਾਇਟ ਜੇ ਤੁਸੀਂ ਕੀਤਾ ਤਾਂ ਫਿਰ ਸਾਡੇ ਤੋਂ ਬੁਰਾ ਕੋਈ ਨਹੀਂ ਹੋਊਗਾ। ਉਹਨਾਂ ਨੇ ਇੱਥੋਂ ਤੱਕ ਧਮਕੀ ਜਿਹੜੀ ਉਹ ਦੇ ਦਿੱਤੀ, ਜੇ ਤੁਸੀਂ ਸਾਡੇ ਵੱਲ ਗੰਨ ਵੀ ਕੀਤੀ, ਪੱਥਰ ਮਾਰਿਆ, ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਅਸੀਂ ਤੁਹਾਡੇ ਪਰਿਵਾਰ ਨੂੰ ਦੱਸ ਦੇਵਾਂਗੇ ਵੀ ਤੁਹਾਡਾ ਰਿਮੇਨਸ, ਜਿਹੜੀਆਂ ਲਾਸ਼ਾਂ ਆ, ਉਹ ਕਿੱਥੋਂ ਜਿਹੜਾ ਉਹ ਲੈ ਕੇ ਅ, ਤੁਸੀਂ ਆ ਸਕਦੇ ਆ। We will make you graveyard dead, ਵੀ ਅ, ਮਤਲਬ ਬਚਦੇ ਨਹੀਂ, ਫਿਰ ਤੁਹਾਨੂੰ ਪੂਰੀ ਤਰ੍ਹਾਂ ਮਾਰੂੰਗੇ। ਕੁਛ ਵੀ ਕਹਿੰਦੇ ਵੀ ਪੁੱਠਾ ਕੰਮ ਕੀਤਾ, ਪੀਸਫੁਲੀ ਪ੍ਰੋਟੈਸਟ ਕਰਨਾ ਕਰੋ, ਪਰ ਰਾਇਟਿੰਗ ਜਿਹੜੀ ਆ ਉਹ ਬਿਲਕੁਲ ਵੀ ਅ, ਜਿਹੜੀ ਇਹ ਉਸ ਦੇ ਵਿੱਚ ਅ, ਜਰਾ ਜਿੰਨੀ ਵੀ ਜਿਹੜੀ ਕਹਿ ਸਕਦੇ ਆ ਵੀ ਇੱਕ ਸੈਂਟੀਮੀਟਰ ਵੀ ਜਿਹੜਾ ਉਹ ਨਹੀਂ ਦਿੱਤਾ ਜਾਊਗਾ। ਸੋ ਪੀਸਫੁਲ ਪ੍ਰੋਟੈਸਟ ਕੱਲ ਕਿੱਦਾਂ ਹੁੰਦੇ ਆ? ਅ, ਜਦੋਂ ਮੋਹਰੇ ਮਰੀਨਸ ਹੋ ਸਕਦੇ ਆ, National Guard ਹੋ ਸਕਦੇ ਆ, ਭਾਵਨਾਵਾਂ ਜਿਹੜੀਆਂ ਉਹ ਬਹੁਤ ਜਲਦੀ ਭੜਕ ਜਾਂਦੀਆਂ ਆ ਸਾਰਿਆਂ ਦੀਆਂ, ਤੇ ਸਥਿਤੀ ਕਿੱਦਾਂ ਦੀ ਬਣੂਗੀ ਇਹ ਕੱਲ ਨੂੰ ਜਿਹੜੀ ਉਹ ਦੇਖਣ ਵਾਲੀ ਗੱਲ ਰਹਿ ਸਕਦੀ ਆ। ਸਿਚੁਏਸ਼ਨ ਕਾਫੀ ਵੋਲੇਟਾਈਲ ਰਹਿਣ ਵਾਲੀ ਆ। ਸੋ ਕਿੱਦਾਂ ਦੀ ਸਿਚੁਏਸ਼ਨ ਕੱਲ ਨੂੰ ਬਣਦੀ ਆ, ਉਹਦੀਆਂ ਅਪਡੇਟਸ ਦੇ ਲਈ Punjabi Radio U S A ਦੇ ਨਾਲ ਜੁੜੇ ਰਹਿਣਾ।